私はこれを食べて。<ッ> ਉਹ ਪਾਣੀ ਚੱਲ ਮੱਗਾ ਬਾਈਕ ਉੱਤੇ ਦਿੱਖ ਦੇ ਕੇ ਆਇਓ ਕਿ ਕੰਮ ਛੱਡਾ ਨਹੀਂ ਪੈਣੀ ਹੈ ਰਾਵਤ ਆਇਆ ਰਾਵਤ ਨਾਲੇ ਕਹਦਾ ਤੁਹਾਨੂੰ ਲੋਕੀ ਤਾਂ ਵੇ ਐਹੀ ਆਓ ਤੋਂ ਪਿੱਛੇ ਦੇ ਤੁਰਜਾ ਆਏ ਨੀ ਕੋਈ ਮੈਂ ਤੇ ਲੱਗੂ ਰੋਗ ਹੈ ਨਾ ਬਹੁਤ ਵੱਜਾ ਰੋਗ ਆ ਰਹੀ ਹੈ ਉਹਨੂੰ ਤੇ ਉਹ ਹਮੇਂ ਜੀ ਲਾਈਓ ਕੱਟ ਕੇ ਆਉਣਾ ਹਲੋ ਆ ਯਾਰ মিডিਆ ਸੇ ਮਤ ਬੋਲੋ ਫਾਇਰ ਦੇਖਦੇ ਆਂ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਅੰਪਿਤ ਸਿੰਘ ਜੀ ਜੀ ਅੱਗ ਲੱਗੀ ਕਦੋਂ ਲੱਗੀ ਕਿੱਥੇ ਲੱਗੀ ਤੇ ਕਿੱਲੇ ਕੋਈ ਦੇਖੋ ਇਹ ਏਰੀਆ ਪੈਂਦਾ ਹੈ ਸਲੀਮਪੁਰ ਬਸਮਾਨਾ ਤੇ ਸਾਨੂੰ ਸੁਰੇ तकरीबन 4 ਕੋਈ ਫੋਨ ਆਇਆ 4 ਸਵਾ 4 ਫੋਨ ਆਂਦਾ ਹੈ ਕਿ ਇੱਥੇ ਅੱਗ ਲੱਗੀ ਹੈ ਅਸੀਂ ਇੱਥੇ ਆਏ ਆ ਤੇ ਦੇਖਿਆ ਇੱਥੇ ਕਾਫੀ ਜ਼ਿਆਦਾ ਕਾਫੀ ਜ਼ਿਆਦਾ ਅੱਗ ਲੱਗੀ ਸੀ ਮਤਲਬ ਇਹ ਕਾਫੀ ਫੈਕਟਰੀ ਆਸ਼ਰਵੜ ਪੈਂਦੀ ਹੈ ਪਤਾ ਲੱਗਾ ਹੈ ਆਸ਼ਰਵੜ ਦੇ ਨਾਲ ਕਾਫੀ ਅੱਗ ਲੱਗੀ ਹੈ ਤੇ ਸਾਡੀ ਵੀ ਇੱਥੇ ਫੈਕਟਰੀ ਹੈ ਉਹ ਬੈਕ ਸਾਈਡ ਤੇ ਕੁਝ ਨੁਕਸਾਨ ਹੋਇਆ ਹੈ ਹੋਰ ਇੱਕ ਦੋ ਫੈਕਟਰੀਆਂ ਨੂੰ ਨੁਕਸਾਨ ਹੋਇਆ ਹੈ ਕੀ ਬੰਦ ਰਹੀ ਫੈਕਟਰੀ ਸੇ ਇੱਥੇ ਟਾਇਰ ਬੰਦੇ ਆ ਵੱਡੇ ਜਿਵੇਂ 8 ਵੀਲਰਸ ਵਾਲੇ 16 ਵੀਲਰਸ ਵਾਲੇ ਟਾਇਰ ਬੰਦੇ ਇੱਥੇ ਹਾਂ ਤਾਂ ਕਿੰਨੀਆਂ ਗੱਡੀਆਂ ਲੱਗੀਆਂ ਦੇਖੋ ਪਹਿਲਾ ਜਦੋਂ ਆਪਾਂ ਆਏ ਸੀ ਅਸੀਂ ਕਾਫੀ ਫੋਨ ਕੀਤੇ ਬਟ ਉਹ ਘੰਟਾ ਦਾ 1.5 ਘੰਟਾ ਇੱਕ ਗੱਡੀ ਆਈ ਵੀ ਬਾਜੋ ਅਸੀਂ ਕਾਫੀ ਇਹਨਾਂ ਨੂੰ ਫੋਨ ਕਰ ਦਿੱਸੀ ਸਾਹਿਬ ਨੂੰ ਮੈਸੇਜ ਚਾਇਆ ਫਿਰ ਆ ਕੇ ਇਹਨਾਂ ਨੇ ਇੱਥੇ ਗੱਡੀਆਂ ਲਵਾਈਆਂ ਤਿੰਨ ਚਾਰ ਲੱਗੀਆਂ ਹੁਣ ਹੁਣ ਤਾਂ ਦੇਖ ਰਿਹਾ ਹੁਣ ਥੋੜੀ ਸ਼ਾਂਤ ਹੋ ਰਹੀ ਅੱਗ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਨਹੀਂ ਕੈਜੂਐਲਟੀ ਤਾਂ ਨਹੀਂ ਆਇਆ ਹਜੇ ਤੱਕ ਦੇਖਿਆ ਕੋਈ ਕੈਜੂਐਲਟੀ ਨਹੀਂ ਹੈ ਬਟ ਇਹਨਾਂ ਦਾ ਪਰਸਨਲੀ ਤੌਰ ਤੇ ਕਾਫੀ ਨੁਕਸਾਨ ਹੋਇਆ ਤੁਹਾਡੀ ਫੈਕਟਰੀ ਦੇ ਵਿੱਚ ਆ ਗਿਆ ਸਾਡੇ ਕੁਝ ਨੁਕਸਾਨ ਹੋਇਆ ਕੰਨ ਤੱਕ ਆਈਆਂ ਸੀ ਆਕ ਆਈ ਸੀ ਬਟ ਫਿਲਹਾਲ ਕਾਬੂ ਬਾਅਲੇ ਆ ਸਰ ਅੱਗ ਜਿਹੜੀ ਲੱਗੀ ਹੈ ਕਿੰਨੇ ਵਜੇ ਕਿੱਥੇ ਲੱਗੀ ਹੈ ਤੇ ਕੀ ਨੁਕਸਾਨ ਹੈ 4:25 ਵਜੇ ਸਾਨੂੰ ਕ ਤੇ ਅਸੀਂ ਇਹ ਉਹਨਾਂ ਕਹਿੰਦੇ ਗਦਾਈਪੁਰ ਰਬੜ ਦੀ ਫੈਕਟਰੀ ਹੈ ਟਾਇਰਾਂ ਦੀ ਫੈਕਟਰੀ ਉੱਤੇ ਅੱਗ ਲੱਗੀ ਹੋਈ ਉਹ ਇਹ ਮੁੱਕ ਦੇ ਗੱਡੀਆਂ ਭੇਜਤੀਆਂ ਸਾਰੀਆਂ ਕਿੰਨੀ ਗੱਡੀਆਂ ਲੱਗੀਆਂ ਗੱਡੀਆਂ ਤੇ ਪਰ ਪਰ ਕਿੱਈ ਜਾ ਰਹੀਆਂ ਗੱਡੀਆਂ ਦੇ ਸਾਰੇ ਸਟੇਸ਼ਨ ਖਾ ਆਪਣੇ ਆਗੇ ਸੀ ਪੰਜ ਦੇ ਪੰਜ ਸਟੇਸ਼ਨ ਇੱਥੇ ਲੱਗੇ ਸੀ ਤੇ ਕਿੰਨੀਆਂ ਕੁ ਫੈਕਟਰੀਆਂ 'ਚ ਅੱਗ ਲੱਗੀ ਹੈ ਇੱਕ ਹੈ ਜਾਂ ਇਸ ਤੋਂ ਬਾਅਦ ਇੱਕ ਕੋਈ ਹੈ ਕੁਝ ਲੱਗੀ ਵੀ ਅੱਗ ਸਾਰੀ ਹਾਂਜੀ ਤੇ ਕਿੰਨਾ ਕੋ ਨੁਕਸਾਨ ਹੋਇਆ ਬਤਾਓ ਨੁਕਸਾਨ ਤਾਂ ਬੜੇ ਸਾਨੂੰ ਦਾ ਟਾਇਰ ਟੂਰਸੀ ਦੇ ਅੰਦਰ ਜਿਹੜੇ ਜਾਣੀ ਨੁਕਸਾਨ ਕੋਈ ਮਜੂਤਾ ਨਹੀਂ ਸੱਦਿਆ ਜਾਣੀ ਨੁਕਸਾਨ ਤਾਂ ਨਹੀਂ ਕੁਝ ਹਜੇ ਤੱਕ ਕੋਈ ਗੱਲਬਾਤ ਤੇ ਕਿੰਨਾ ਕੋ ਸਮਾਂ ਲੱਗਾ ਤੁੱਕ ਕਦੋਂ ਆਗਲੋ ਹੀ ਸਵਾ ਚਾਰ 25 ਦੇ ਕਾਲ ਆ ਜੇ 43 ਤੇ ਆਪਾਂ ਨਿਕਲੇ 1 ਮਿੰਟ ਦਾ ਟਰਨ ਆਊਟ ਹੁੰਦਾ ਸਾਡਾ ਨਿਕਲੇ ਉਹ ਤੇ ਅੱਗੇ ਲੱਗੇ ਪਿਆ ਤੁਹਾਡੇ ਸਾਹਮਣੇ ਤੁਸੀਂ ਵੇਖੀ ਰਹੇ ਹੋ